ਉਹਨਾਂ ਨੂੰ ਕੀ ਪਤਾ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਆ ਕਾਂਗਰਸੀ ਆ, ਬੀਜੇਪੀ ਵਾਲੇ ਕੇਵਲ ਢਿੱਲੋਂ, ਉਹਨਾਂ ਨੂੰ ਕੀ ਪਤਾ? ਉਹ ਤਾਂ ਹੱਥ ਮਿਲਾ ਕੇ ਬਾਅਦ ਚ। ਇਹ ਉਹੀ ਕੰਮ ਕਰ ਸਕਦਾ ਭਾਈ ਜਿਹੜਾ ਤੁਹਾਡੀਆਂ ਮੁਸ਼ਕਲਾਂ ਜਾਣਦਾ ਹੋਵੇ, ਜਿਹੜਾ ਤੁਹਾਡੇ ਵਿੱਚ ਰਿਹਾ ਹੋਵੇ, ਜਿਹਨੇ ਇੱਕ ਇੱਕ ਬਲਦ ਵਾਲੇ ਰੇੜੇ ਜੋੜ ਕੇ ਦੇਖੇ ਹੋਣ ਆਪ, ਜਿਹਨੇ ਦਾਤੀਆਂ ਦੇ ਦੰਦੇ ਕਢਾਏ ਹੋਣ, ਇਹ ਉਹੀ ਕਰ ਸਕਦਾ। ਬਾਈ ਇਲੈਕਸ਼ਨਾਂ 'ਚ ਆਮ ਤੌਰ ਤੇ ਇੰਨੇ ਵੱਡੇ ਵੱਡੇ ਇਕੱਠ ਨਹੀਂ ਹੁੰਦੇ, ਚੁੱਪ ਚਪੀਤੇ ਜੀ ਹੋ ਜਾਂਦੀਆਂ ਹੁੰਦੀਆਂ ਇਹ ਵੋਟਾਂ। ਪਰ ਆਮ ਆਦਮੀ ਪਾਰਟੀ ਹੈ, ਭਮੱਕੜੀ ਇਹੋ ਜਿਹੇ ਨੇ ਵੀ ਉਹ ਚੁੱਪ ਚਪੀਤੇ ਰਹਿੰਦੇ ਨਹੀਂ। ਉਹ ਤਾਂ ਫਿਰ ਜਿਹੜੀ ਗੱਲ ਕਹਿੰਦੇ ਆ, ਖਾਸ ਤੌਰ ਤੇ ਮਾਲਵੇ ਵਾਲੇ, ਉਹ ਤਾਂ ਫਿਰ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ। ਪਰ ਮੇਰੀ ਇੱਕ ਬੇਨਤੀ ਹੈ, ਕਮੇਟੀ ਵਾਲੇ ਵੀ ਬੈਠੇ ਹੋਣਗੇ, ਕਿ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਕਿ ਸਰਕਾਰ ਦਾ ਪੈਸਾ ਹੈ, ਜੇ ਕੋਈ ਲਾਇਬ੍ਰੇਰੀ ਬਣ ਰਹੀ ਹੈ, ਕਿਉਂਕਿ ਸਰਕਾਰੀ ਲਾਇਬ੍ਰੇਰੀ ਬਣ ਰਹੀ ਹੈ, ਐਵੇਂ ਉਹ ਕੱਚੀ ਪਿੱਲੀ ਇੱਟ ਲਾ ਦੇ, ਮਾੜੀ ਕੁਆਲਿਟੀ ਦਾ ਸਮਾਨ ਲਾ ਦੇ, ਉਹੀ ਲਾਇਬ੍ਰੇਰੀ ਛੇ ਮਹੀਨਿਆਂ ਬਾਅਦ ਫੇਰ ਟੁੱਟੀ ਹੋਵੇ। ਕੋਲੇ ਖੜ ਕੇ ਕੰਮ ਕਰਾਇਓ। ਜੇ ਮਾੜਾ ਮਟੀਰੀਅਲ ਕੋਈ ਠੇਕੇਦਾਰ ਲਾਉਂਦਾ, ਸਾਨੂੰ ਦੱਸ ਦਿਓ, ਸਾਰੀ ਉਮਰ ਵਾਸਤੇ ਅਸੀਂ ਉਹਨੂੰ ਬਲੈਕ ਲਿਸਟ ਕਰ ਦਾਂਗੇ ਵੀ ਤੂੰ ਨਹੀਂ ਭਰਾਵਾ ਕੰਮ ਕਰ ਸਕਦਾ ਹੁਣ। ਬਾਈ ਇਲੈਕਸ਼ਨਾਂ 'ਚ ਆਮ ਤੌਰ ਤੇ ਇੰਨੇ ਵੱਡੇ ਵੱਡੇ ਇਕੱਠ ਨਹੀਂ ਹੁੰਦੇ, ਚੁੱਪ ਚਪੀਤੇ ਜੀ ਹੋ ਜਾਂਦੀਆਂ ਹੁੰਦੀਆਂ ਇਹ ਵੋਟਾਂ। ਪਰ ਆਮ ਆਦਮੀ ਪਾਰਟੀ ਹੈ, ਭਮੱਕੜੀ ਇਹੋ ਜਿਹੇ ਨੇ ਵੀ ਉਹ ਚੁੱਪ ਚਪੀਤੇ ਰਹਿੰਦੇ ਨਹੀਂ। ਉਹ ਤਾਂ ਫਿਰ ਜਿਹੜੀ ਗੱਲ ਕਹਿੰਦੇ ਆ, ਖਾਸ ਤੌਰ ਤੇ ਮਾਲਵੇ ਵਾਲੇ, ਉਹ ਤਾਂ ਫਿਰ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ। ਵੀਰੋ, ਮੀਤ ਨੇ ਜਿਸ ਤਰ੍ਹਾਂ ਦੱਸਿਆ ਕਿ ਧਨੌਲੇ ਦੇ ਵਿਕਾਸ ਵਾਸਤੇ ਇੰਨੇ ਕਰੋੜ ਆ ਗਿਆ, ਪਾਰਕਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ। ਪਰ ਮੇਰੀ ਇੱਕ ਬੇਨਤੀ ਹੈ, ਕਮੇਟੀ ਵਾਲੇ ਵੀ ਬੈਠੇ ਹੋਣਗੇ, ਕਿ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਕਿ ਸਰਕਾਰ ਦਾ ਪੈਸਾ ਹੈ, ਜੇ ਕੋਈ ਲਾਇਬ੍ਰੇਰੀ ਬਣ ਰਹੀ ਹੈ, ਕਿਉਂਕਿ ਸਰਕਾਰੀ ਲਾਇਬ੍ਰੇਰੀ ਬਣ ਰਹੀ ਹੈ, ਐਵੇਂ ਉਹ ਕੱਚੀ ਪਿੱਲੀ ਇੱਟ ਲਾ ਦੇ, ਮਾੜੀ ਕੁਆਲਿਟੀ ਦਾ ਸਮਾਨ ਲਾ ਦੇ, ਉਹੀ ਲਾਇਬ੍ਰੇਰੀ ਛੇ ਮਹੀਨਿਆਂ ਬਾਅਦ ਫੇਰ ਟੁੱਟੀ ਹੋਵੇ। ਕੋਲੇ ਖੜ ਕੇ ਕੰਮ ਕਰਾਇਓ। ਜੇ ਮਾੜਾ ਮਟੀਰੀਅਲ ਕੋਈ ਠੇਕੇਦਾਰ ਲਾਉਂਦਾ, ਸਾਨੂੰ ਦੱਸ ਦਿਓ, ਸਾਰੀ ਉਮਰ ਵਾਸਤੇ ਅਸੀਂ ਉਹਨੂੰ ਬਲੈਕ ਲਿਸਟ ਕਰ ਦਾਂਗੇ ਵੀ ਤੂੰ ਨਹੀਂ ਭਰਾਵਾ ਕੰਮ ਕਰ ਸਕਦਾ ਹੁਣ, ਕਿਉਂਕਿ ਤੁਹਾਡਾ ਪੈਸਾ ਤੁਹਾਡੇ ਤੇ ਲੱਗਣਾ ਚਾਹੀਦਾ। ਧਨੌਲਾ ਮੇਰੇ ਲਈ ਕੋਈ ਬਗਾਨਾ ਕਸਬਾ ਨਹੀਂ, ਨਾਲ ਹੀ ਮੇਰਾ ਪਿੰਡ ਹੈ। ਇੱਥੋਂ ਇੱਧਰ ਦੀ ਹੋ ਜਾਓ, ਭਾਵੇਂ ਕੁੱਬਿਆਂ ਵਿੱਚ ਦੀ ਹੋ ਜਾਓ, ਭਾਵੇਂ ਬਡਬਰ ਵਿੱਚ ਦੀ ਹੋ ਜਾਓ, ਲੌਂਗੋਵਾਲ, ਸ਼ੇਰੋਂ, ਚੀਮਾ, ਸਤੌਜ, ਆ ਨਾਲ ਸਾਹੋ ਕੇ ਢੱਡਰੀਆਂ ਰਿਸ਼ਤੇਦਾਰੀਆਂ ਨੇ। ਤੇ ਮੈਂ ਤੁਹਾਡੀ ਇੱਕ ਵੀਡੀਓ ਵੀ ਦੇਖੀ ਸੀ ਰਾਜਗੜ੍ਹ ਵਾਲੇ ਪਿੰਡ ਵਾਲਿਆਂ ਦੀ ਕਿ ਚਾਲੀ ਸਾਲਾਂ ਬਾਅਦ ਪਾਣੀ ਆਇਆ ਜੀ, ਨਹਿਰ ਦਾ ਪਾਣੀ। ਨਹਿਰ ਇੱਥੋਂ ਦੀ ਕਿੰਨੇ ਸਾਲਾਂ ਦੀ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ।
ਇਹ ਗੱਲ ਕੀਤੀ ਹੈ, ਇਹ ਉਹੀ ਕੰਮ ਕਰ ਸਕਦਾ ਭਾਈ ਜਿਹੜਾ ਤੁਹਾਡੀਆਂ ਮੁਸ਼ਕਲਾਂ ਜਾਣਦਾ ਹੋਵੇ, ਜਿਹੜਾ ਤੁਹਾਡੇ ਵਿੱਚ ਰਿਹਾ ਹੋਵੇ, ਜਿਹਨੇ ਇੱਕ ਬਲਦ ਵਾਲੇ ਰੇੜੇ ਜੋੜ ਕੇ ਦੇਖੇ ਹੋਣ ਆਪ, ਜਿਹਨੇ ਦਾਤੀਆਂ ਦੇ ਦੰਦੇ ਕਢਾਏ ਹੋਣ, ਇਹ ਉਹੀ ਕਰ ਸਕਦਾ। ਉਹਨਾਂ ਨੂੰ ਕੀ ਪਤਾ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਆ ਕਾਂਗਰਸੀ ਆ, ਬੀਜੇਪੀ ਵਾਲੇ, ਕੇਵਲ ਢਿੱਲੋਂ, ਉਹਨਾਂ ਨੂੰ ਕੀ ਪਤਾ? ਉਹ ਤਾਂ ਹੱਥ ਮਿਲਾ ਕੇ ਬਾਅਦ 'ਚ ਸ਼ੈਂਪੂ ਨਾਲ ਹੱਥ ਧੋਂਦੇ ਨੇ, ਕਿਤੇ ਖੁਰਕ ਖਰਕ ਨਾ ਪੈ ਜੇ, ਕਿਤੇ ਆਮ ਲੋਕਾਂ ਨਾਲ ਹੱਥ ਮਿਲ ਗਿਆ।